ਸੈਂਟ ਫਰੈਂਸਿਸ ਸਕੂਲ ਦੀਆਂ ਜਿਨਾਂ ਵੀ ਬੱਸਾਂ ਤੇ ਆਟੋ ਸਾਂ ਸਾਰੇ ਦੇ ਸਾਰੇ ਖਰਾਬ ਕੰਡੀਸ਼ਨ ਹਨ ਛੋਟੇ ਛੋਟੇ ਨੰਨੇ ਮੁੰਨੇ ਬੱਚੇ ਥੂਸ ਥੂਸ ਪਰੇ ਹੋਏ ਹਨ ਆਤ ਵੀ ਗਰਮੀ ਤੇ ਹਮਸ ਨੇ ਬੁਰੇ ਹਾਲ ਕੀਤੇ ਹੋਏ ਹਨ ਗਰਮੀ ਦੇ ਕਾਰਨ ਇੱਕ ਦੂਜੇ ਦੇ ਨਾਲ ਲੱਗਿਆ ਨਹੀਂ ਜਿਆਦਾ ਤੇ ਸਕੂਲ ਦੀਆਂ ਬੱਸਾਂ ਤੇ ਆਟੋ ਵਾਲਿਆਂ ਨੇ ਬੱਚੇ ਥੂਸ ਥੂਸ ਪਰੇ ਹੋਏ ਹਨ ਜੋ ਕਿ ਗਲਤ ਤੇ ਕਾਨੂੰਨ ਦੀ ਉਲੰਘਣਾ ਹੈ ਬੱਸ ਤੇ ਆਟੋ ਉਤੇ ਨਾ ਕੋਈ ਨੰਬਰ ਤੇ ਨਾ ਸਕੂਲ ਦਾ ਨਾਮ ਲਿਖਿਆ ਹੋਇਆ ਹੈ ਜੋ ਕਿ ਉਹ ਵੀ ਗਲਤ ਸਕੂਲ ਦਾ ਨਾਮ ਤੇ ਨੰਬਰ ਜ਼ਰੂਰੀ ਹੁੰਦਾ ਇੱਕ ਹੋਰ ਚਾਹੇ ਬੱਸ ਚਾਹੇ ਆਟੋ ਫਸਟੇਡ ਹੋਣੇ ਵੀ ਲਾਜ਼ਮੀ ਹੁੰਦੀ खुदा ना खासता ते अग लग जाए फायर किटवी होनी चाहिए बसादी हालत इतनी माड़ी की देख के ही डर लग जाएंग थे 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 तो वो करेंगे तो करें। है फिर बच्चा तो हम रहते चलेंगे गंदी रहते खराब हो रही हैं अंदर आई तू खा सिरदर्द हो रहा है मेरा ये तो ये तो खारा कभी कहना नहीं है तो एक फैरी डेट नहीं है ਇੱਕ ਕਦੋਂ ਦਾ ਐਕਸਪਾਇਰ ਹੋਇਆ ਹੋਇਆ ਪਤਾ ਹੈ ਨਹੀਂ ਕਦਿਆਂ ਨੂੰ ਹੱਥ ਲਾਇਆ ਨਹੀਂ ਹੱਥ ਤੇ ਲਾਉਂਦੇ ਨਹੀਂ ਵੇਖਿਆ ਨਹੀਂ ਮੈਂ ਕਿਹਾ ਨਹੀਂ ਨਹੀਂ ਕਰੀਗੀ ਕੀ ਕਰੇਂ ਅੰਗਰੇਜ਼ੀ ਵਿੱਚ ਇਹ ਬੱਚੇ ਪੜ੍ਹੇ ਲਿਖੇ ਹੋ ਤੁਹਾਨੂੰ ਪਤਾ ਇਹ ਕਿਸ ਵਾਸਤੇ ਕੰਮ ਆਉਂਦਾ ਹੈ ਕੀ ਕੰਮ ਆਉਂਦਾ ਹੈ ਅੱਗ ਬੁਝਾਉਣ ਲਈ ਅੱਗ ਬੁਝਾਉਣ ਲਈ ਔਰ ਜਦੋਂ ਇਹ ਐਕਸਪਾਇਰ ਹੋ ਜਾਏ ਫਿਰ ਇਹ ਕੰਮ ਕਰੂਗਾ ਕਿ ਨਹੀਂ ਕਰੂਗਾ ਨਹੀਂ ਨਹੀਂ ਕਰੂਗਾ ਨਾ ਇਹ ਪਤਾ ਕਦੋਂ ਦਾ ਬਣਿਆ ਹੋਇਆਗਾ ਜੋ ਤੁਹਾਡਾ ਜਨਮ ਵੀ ਨਹੀਂ ਹੋਇਆ 2010 ਦਾ ਬਣਿਆ ਹੋਇਆ ਹੈ ਕੀ ਉਹਨੇ ਕੰਮ ਕਰ ਰਿਹਾ ਹੋਗਾ ਕੋਈ ਨਾ ਕਾਸਟ ਗੱਡੀ ਕੁਝ ਹੋ ਜੇ ਟੋੜੇ ਮਾਪਿਆਂ ਨੂੰ ਕਹੋ ਥੋੜਾ ਸੇਫਟੀ ਵਾਲੀ ਗੱਡੀਆਂ ਭੇਜਣੇ ਆਏ ਤਾਂ ਬੱਚੇ ਗਰਮੀਆਂ 'ਚ ਮਰ ਰਹੇ ਹੋ ਤੁਸੀਂ ਮਾਰ ਜਿਲ੍ਹਾ ਬਾਲਸੁਖਿਆ ਬਸਤਰਨ ਦਾ ਸਰ ਕਿਸ ਤਰ੍ਹਾਂ ਜੰਗ ਕੀਤੀ ਜਾਂਦੀ ਆ ਸ਼੍ਰੀ ਮਾਨਯੋਗ ਸ਼੍ਰੀ ਡਿਪਟੀ ਕਮਿਸ਼ਨਰ ਜਿੰਦੀਪ ਕੁਮਾਰ ਆਈਐਸਜੀ ਦੇ ਵੱਲੋਂ ਅਤੇ ਐਸਐਸਪੀ ਸ਼੍ਰੀ ਗੁਰਪਤ ਗੌਰਵਤਰਾਜੀ ਵੱਲੋਂ ਸਖਤ ہدایتਾਂ ਹੈ ਕਿ ਜ਼ਿਲ੍ਹੇ ਦੇ ਵਿੱਚ ਜਿਹੜੀ ਕੰਡਮ ਸੇਫ ਸਕੂਲ ਵਾਨ ਪਾਲਸੀ ਦੇ ਨਿਯਮਾਂ ਨੂੰ ਪਾਸ ਨਹੀਂ ਕਰ ਰਹੀਆਂ ਹਨ ਸਕੂਲ ਬਸਾਂ ਨੂੰ ਇੰਪਾਉਂਡ ਕਰਨਾ ਹੈਗਾ ਉਸ ਮਾਨਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਜੀ ਦੇ ਦਿਸ਼ਾ ਨਿਰਦੇਸ਼ ਸਟੇਟ ਕਮਿਸ਼ਨ ਫਾਰ ਪ੍ਰੋਟੈਕਸ਼ਨ ਆਫ ਚਾਈਲਡ ਰਾਈਟਸ ਜੀ ਦਿਸ਼ਾ ਨਿਰਦੇਸ਼ਾਂ ਤੇ ਇਹ ਚੈਕਿੰਗਾਂ ਚੱਲਦੀਆਂ ਲਗਾਤਾਰ ਔਰ ਇਹ ਲਗਾਤਾਰ ਚੱਲਣੀਆਂ ਹਜ ਤੋ 10 ਸਾਲ ਤੱਕ ਲਗਾਤਾਰ ਇਹਨਾਂ ਨੂੰ ਚਲਾਨ ਕੱਟ-ਕੱਟ ਕੇ ਬੜਾ ਸਮਝਾ ਲਿਆਗਾ ਟਾਈਮ ਬਾਂਡ ਵੀ ਕਰਕੇ ਟਾਈਮ ਵੀ ਦੇ ਦਿੰਦਾ ਹੈ ਪ੍ਰਿੰਸੀਪਲਾਂ ਨੂੰ ਵੀ ਕਹਿ ਦਿੰਦਾ ਹੈ ਪਰ ਹੁਣੇ ਉਹ ਮੌਕਾ ਨਹੀਂ ਹੈ ਵੀ ਮੈਂ ਬੱਚਿਆਂ ਦੀ ਜ਼ਿੰਦਗੀ ਤੇ ਖੇਲ ਸਕਾਂ ਮੈਂ ਅੱਜ ਬੱਚਿਆਂ ਦੀ ਸੇਫਟੀ ਵਾਸਤੇ ਹਰ ਇੱਕ ਗੱਡੀ ਇੰਪਾਉਂਡ ਕਰਨੀ ਹੈ ਜਿਹੜੀ ਨਿਯਮ ਪੂਰੇ ਨਹੀਂ ਕਰਨਗੇ ਪੈਰੈਂਟਸ ਨੂੰ ਵੀ ਰਿਕੁਐਸਟ ਕਰਦਾ ਕਾਈਂਡਲੀ ਆਪਦੇ ਜਿਹੜੇ ਸਕੂਲ ਦੀ ਬੱਸਾਂ ਹੈਗੀਆਂ ਬੱਚਿਆਂ ਨੂੰ ਸੇਫਟੀ ਵੱਲ ਆਪਦੇ ਉਹਨੇ ਬੱਚਿਆਂ ਨੇ ਮੂੰਹ ਨੂੰ ਵੇਖੋ ਕਿ ਉਹਨਾਂ ਦੀ ਜਾਨ ਬਚਾਉਣ ਵਾਸਤੇ ਗੱਡੀਆਂ ਨੂੰ ਕੰਪਲੀਟ ਕਰਵਾਓ ਤਾਂ ਜੋ ਬੱਚਿਆਂ ਦੀ ਜ਼ਿੰਦਗੀ ਸੇਫ ਰਹੇ ਤੁਹਾਡਾ ਬੱਚਾ ਆਈਐਸ ਆਈਪੀਐਸ ਤਾਂ ਹੀ ਬਣ ਸਕਦਾ ਜੇ ਉਹਦੀ ਜ਼ਿੰਦਗੀ ਹੈਗੀ ਹੈ ਸਰ ਕੀ ਲੱਗ ਰਿਹਾ ਬੱਸਾਂ ਦੀ ਹਾਲਤ ਕੰਡੀਸ਼ਨ ਕਿਸ ਤਰ੍ਹਾਂ ਤੁਸੀਂ ਅੱਜ ਦੇਖਿਆ ਮੈਂ ਇੱਕ ਫਾਇਰ ਐਕਸਟੈਂਸ਼ਨ ਕੱਢਿਆਗਾ ਕਦੇ ਉਸ ਡਰਾਈਵਰ ਨੇ ਉਹਨੂੰ ਗੱਡੀ ਨੂੰ ਐਕਸਟੈਂਸ਼ਨ ਨੂੰ ਕੱਢਿਆ ਕਰਿਆ ਦਿਖਾਇਆ ਆ ਦੇਖੋ ਇੱਕ 2010 ਦਾ ਮੈਨੂਫੈਕਚਰਿੰਗ ਹੈਗਾ ਸੋਚੋ ਇਹ 2010 ਦਾ 14 ਸਾਲ ਪਹਿਲਾਂ ਦਾ ਕਿ ਚੱਲ ਰਿਆ ਹੋਵੇਗਾ ਉਹਨਾਂ ਨਾਲ ਖਾਸ ਤੋ ਕੋਈ ਦੁਰਘਟਨਾ ਘਟ ਜੇ ਕੀ ਹੋਊਗਾ ਸਾਰੇ ਜਿੰਨੇ ਵੀ ਵਿਖਣੇ ਕੋਈ ਮੈਡੀਸਨ ਕਿਸੇ ਕੋਲ ਵੀ ਹੈ ਜੀ ਮੈਡੀਸਨ ਦੇ ਹੱਥ ਮੈਂ ਉਹਨਾਂ ਨੂੰ ਇੰਪਾਉਂਡ ਵੀ ਕਰ ਰਹੇ ਹਾਂ ਤੇ ਚਲਾਨ ਵੀ ਕੱਟ ਰਹੇ ਹਾਂ ਜਿਹੜੀ ਓਵਰਲੋਡਡ ਹੈ ਉਹਨਾਂ ਦੇ ਓਵਰਲੋਡ ਚਲਾਨ ਕੱਟ ਰਹੇ ਹਾਂ ਕੋਈ ਬਖਸ਼ੇ ਨਹੀਂ ਜਾਣਗੇ ਦੇਖੋ ਰੋਸ਼ ਮੁਜ਼ਾਹਿਰਾ ਕਰ ਰਹੇ ਆ ਸੜਕਾਂ ਦੇ ਉੱਤੇ ਹਨਾ ਮੈਂ ਤਾਂ ਇਹ ਸਮਝ ਨਹੀਂ ਆ ਰਹੀ ਕਿਥੇ ਮੇਰੀ ਸਪੋਰਟ ਕਰਨ ਵੀ ਮੈਂ ਬੱਚਿਆਂ ਦੀ ਜਾਨ ਬਚਾ ਰਹੇ ਆ ਸਪੋਰਟ ਕਰਨ ਦੀ ਬਜਾਏ ਵਿਰੋਧ ਕਰ ਰਹੇ ਆ ਪਰ ਇਹ ਵਿਰੋਧ ਗਲਤ ਹੈਗਾ ਸਾਰੇ ਕੰਟੀਨਿਊ ਚਲੇਗਾ ਲਗਾਤਾਰ ਚੱਲੇਗਾ ਜੀ ਤੇ ਤਰੰਤਾਂਂ ਜ਼ਿਲ੍ਹੇ ਦੇ ਹਰ ਇੱਕ ਕੋਨੇ ਤੱਕ ਜਾਏਗਾ ਬਾਰਡਰ ਏਰੀਆ ਤੱਕ ਜਾਏਗਾ ਇਹ ਇਹ ਕਿਹੜਾ ਸਕੂਲ ਹੈਗਾ ਜਿੱਥੇ ਤੁਸੀਂ ਇਹ ਸੈਂਟ ਫਰਾਂਸਿਸ ਸਕੂਲ ਹੈਗਾ ਇਹਨਾਂ ਦੇ ਪ੍ਰਿੰਸੀਪਲ ਨੂੰ ਮੈਂ ਪਿਛਲੀ ਵਾਰ ਮਿਲ ਕੇ ਸਖਤ ਹਦਾਇਤ ਕੀਤੀ ਸੀ ਵੀ ਯਾਤਰਾ ਸੁਧਾਰ ਲਓ ਗੱਡੀਆਂ ਈਵਨ ਕਿ ਤੁਸੀਂ ਖੁਦ ਦੇ ਕੋਈ ਸਕੂਲ ਪਰਮਾਈਸਿਸ ਹੈ ਸਕੂਲ ਪਰਮਾਈਸਿਸ ਦੇ ਅੰਦਰ ਪ੍ਰਾਈਵੇਟ ਗੱਡੀਆਂ ਖੜਾ ਰੱਖੀਆਂ ਸਕੂਲ ਪਰਮਾਈਸਿਸ ਦੇ ਅੰਦਰ ਜੇ ਪ੍ਰਾਈਵੇਟ ਗੱਡੀਆਂ ਆ ਰਹੀਆਂ ਇਟਸ ਵੀ ਨੇ ਸਕੂਲ ਦੀ ਪ੍ਰਾਪਰਟੀ ਹੈ ਔਰ ਜੇ ਬੱਚੇ ਆ ਗਏ ਉਹ ਸਕੂਲ ਦੀ ਹੀ ਪ੍ਰਾਪਰਟੀ ਹੈਗੇ ਸਾਰੇ ਕੋ ਦੇਖਣਾ ਗੱਡੀਆਂ ਤੇ ਨਾਮ ਕੁਛ ਵੀ ਨਹੀਂ ਲਿਖਿਆ ਕੋਈ ਕਹਿ ਰਿਹਾ ਮੈਂ ਜੇ ਨਾਮ ਨੰਬਰ ਨਹੀਂ ਹੈਗਾ ਸਰ ਸਕੂਲ ਦੀ ਪ੍ਰਾਪਰਟੀ ਹੈ ਸਕੂਲ ਦੇ ਅੰਦਰ ਆ ਰਹੇ ਹੈਗੇ ਇਹ ਸਖਤ ਕਰ ਮੇਰੀ ਹੁਣ ਸਖਤ ਕਾਰਵਾਈ ਹੋਗੀ ਇਸ ਤਰ੍ਹਾਂ ਠੀਕ ਹਾਂਜੀ ਸਰ ਅੱਜ ਸਨਫਾਈ ਸਕੂਲ ਬਾਹਰ ਨਿਕਲਿਆ ਕਿੰਨੇ ਕਿ ਚਲਾਨ ਕੱਟੇ ਗਏ ਕਿੰਨੀਆਂ ਗੱਡੀਆਂ ਮੋਨ ਕੀਤੀ ਗਈ ਬਾਜੂ ਕੋ ਡੀਸੀ ਸਾਹਿਬ ਔਰ ਐਸਐਸਪੀ ਸਾਹਿਬ ਆਪਦੇ ਫੜੇ ਨਾਲ ਇਹਦੀ ਜਾਇਦ ਕਾਰਵਾਈ ਕੀਤੀ ਜਾ ਰਹੀ ਹੈ ਅੱਜ ਸਾਈਡ ਪਾਸ ਕੋਲ ਜਾ ਇਹਦੀ ਉੱਥੇ ਸਾਡੇ ਨਾਲ ਮਾਰਕਾ ਤੋਂ ਬਾਕੀ ਆਏ ਜਿਹੜੇ ਕਿ ਅੱਜ ਉਹਨਾਂ ਨੂੰ ਜਿਹੜੇ ਬੱਡੇ ਬੈਠੇ ਨੇ ਉਹਨਾਂ ਦੇ 15 ਬੱਚਾ ਕਿੰਨੀ ਗੋਲ ਲੋਡ ਗੱਡੀਆਂ ਨੇ ਇਕੱਠੇ ਗਏ ਚਲਾਣ ਸਾਹਿਬ ਇਹਦੇ ਵਿੱਚ 15 ਬੱਚੇ ਸੀ ਜਾਂ ਕਿਸੇ ਦੇ ਵਿੱਚ ਵੀ ਬੱਚੇ ਵੱਧ ਸੀ ਉਹਨਾਂ ਦੇ ਜਿਹੜੇ ਚਰਾਬੀ ਇਹ ਰਿਸਕਾ ਕੋਈ ਕਿਤੇ ਪਾਉਣ ਜਾਣ ਨਹੀਂ ਸਾਹਿਬ ਆਹ ਗੱਡੀ ਜਿਹੜੀ ਖੜੀ ਰਹੀ ਹੈ ਉਹਦੇ ਤੋਂ ਮੈਂ ਪਾ ਲਈ ਇਹ ਰਿਸਕਾ ਕੋਈ ਸਿਰਕਣਾ ਨਹੀਂ ਇਹ ਰਿਸਕਾ ਦੇ ਅੱਛਾ ਅੱਛਾ ਸਾਰੀਆਂ ਮੈਡਨਾ ਕੀ ਕੋਈ ਬੌਂਡ ਹੋਈ ਗੱਡੀ ਕੋਈ ਬੌਡੀ ਨਹੀਂ ਕੋਈ ਹੈ ਸਾਹਿਬ ਬੌਡੀ ਕੋ ਕਰਦੀ ਹੈ ਇੱਕ ਗੱਡੀ ਹੋਈ ਸਾਹਿਬ ਠੀਕ ਹੈ ਸਾਹਿਬ